ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਆ?
ਠੀਕ ਆ ਪੁੱਤ।
ਚੜ੍ਹਦੀ ਕਲਾ ਚ। ਤੁਸੀਂ ਸੁਣਾਓ ਆਪਣਾ ਹਾਲ ਚਾਲ?
ਸਾਡਾ ਵੀ ਠੀਕ ਠਾਕ ਵਾ।
ਕੀ ਤੁਹਾਡਾ ਚੱਲਣ ਡਿਆ, ਕੀ ਤੁਹਾਡਾ ਰਹਿ ਗਿਆ?
ਭੈਣ ਭਰਾਵਾਂ ਦੀਆਂ ਅਰਦਾਸਾਂ ਦੇ ਸਿਰ ਤੇ ਤੁਰੇ ਫਿਰਦੇ ਆ।
ਕੋਈ ਨਹੀਂ। ਪੁੱਤ ਅਸੀਂ ਤੇ
ਅਰਦਾਸਾਂ ਬੇਨਤੀਆਂ ਬਹੁਤ ਆ।
ਬਹੁਤ ਸੱਚੀ। ਇੰਨਾ ਪਿਆਰ ਨਾ ਵੀ ਮਤਲਬ ਕੋਈ ਸੋਚ ਹੀ ਨਹੀਂ ਸਕਦਾ।
ਅਰਦਾਸਾਂ ਵੱਲੋਂ
ਉੱਥੇ ਵੀ ਬੜੀਆਂ ਭੈਣਾਂ ਟੱਕਰਦੀਆਂ, ਉੱਥੇ ਤੇ ਦੁਖੀ ਟੱਕਰਨੇ ਸਾਰੇ।
ਹਾਂ, ਹਸਪੀਟਲ ਦੇ ਵਿੱਚ।
ਤੇ ਉਹ ਫਿਰ ਇੱਕ ਦੂਜੇ ਨੂੰ ਹੌਸਲਾ ਦੇ ਦੇਈਦਾ ਵਾ ਹਨਾ। ਤੇ ਜਿਹੜੇ ਹਸਪੀਟਲਾਂ ਚ ਆਉਂਦੇ ਉਹਨਾਂ ਨੂੰ ਤੇ ਪਤਾ ਵਾ ਵੀ ਹਸਪੀਟਲਾਂ ਤੇ ਜਿਹੜੇ ਕਹਿੰਦੇ ਬੂਹਾ ਟੱਪਣਾ ਹੀ ਆ ਜਿਹੜਾ, ਉਹ ਵੀ ਪੈਸੇ ਦੇ ਕੇ ਤੇ ਫੇਰ ਹੀ ਆਓ। ਅਜੇ ਗੁਰਦੁਆਰੇ ਅਸੀਂ ਜਾਈਏ ਤੇ ਮੰਗ ਕੇ ਆਉਂਦੇ ਕੁਛ ਨਾ ਕੁਛ ਹਨਾ, ਤੇ ਹਸਪੀਟਲ ਦੇ ਵਿੱਚ ਤੇ ਆਪਾਂ ਹਮੇਸ਼ਾ ਹੀ ਮਤਲਬ ਪੈਸਾ ਲੈ ਕੇ ਫੇਰ ਹੀ ਤੁਰੋ ਵੀ ਆਪਣਾ ਹਨਾ
ਦੇਣਾ ਹੀ ਪੈਂਦਾ।
ਬਿਲਕੁਲ, ਬਿਲਕੁਲ, ਸਹੀ ਗੱਲ
ਜੇਬਾਂ ਵੇਖ ਕੇ। ਤੇ
ਨਾਲੇ ਉਹ ਲੋਕੀ ਕਹਿੰਦੇ ਹੁੰਦੇ ਆ ਨਾ ਵੀ ਇਹ ਬਿਮਾਰੀ ਤੇ ਕੇਸ ਕਿਸੇ ਦੇ ਨਾ
ਮੁਕੱਦਮਾ।
ਮੁਕੱਦਮਾ ਕਿਸੇ ਦੇ ਪੈ ਨਾ ਜਾਵੇ।
ਕਿਸੇ ਦੇ ਨਾ ਪਵੇ ਹੈਗਾ।
ਤੇ ਇਹ ਬਿਮਾਰੀ ਏਦਾਂ ਦੀ ਆ ਨਾ।
ਜਿੰਨਾ ਘਰ ਪੈਂਦਾ ਪਤਾ ਉਹਨੂੰ ਹੁੰਦਾ, ਦੂਜੇ ਨੂੰ ਨਹੀਂ ਪਤਾ ਹੁੰਦਾ।
ਇਹ ਬਿਮਾਰੀ ਵੀ ਇਦਾਂ ਦੀ ਵੀ ਅਸੀਂ ਹਸਪੀਟਲ ਵੀ ਜਾਣ ਡੇ ਤੇ ਕੋਰਟ ਕਚਹਿਰੀਆਂ 'ਚ ਵੀ ਜਾਣ ਡੇ ਆ ਵੀ ਇਹਦਾ ਲੀਗਲ ਪ੍ਰੋਸੈਸ ਵੀ ਬੜਾ ਲੰਬਾ ਵਾ। ਤੇ ਤੁਹਾਨੂੰ ਪਤਾ ਵੀ ਇੱਕ ਸਾਈਨ ਕਰਨ ਦੇ ਹੀ ਪੈਸੇ ਲੱਗਣ ਡੇ ਆ।
ਆਹੋ।
ਤੇ ਜਿਹੜਾ ਅਗਲੇ ਨੇ ਪੈਨ ਤੇ ਉਹ ਕੀ ਇੱਕ ਸਟੈਂਪ ਹੀ ਲੱਗਣੀ ਆ ਨਾ, ਤਾਂ ਵੀ ਉਹਨੇ ਮਤਲਬ ਪੈਸੇ ਰਖਾ ਕੇ ਉੱਥੇ ਤੇ ਫੇਰ ਹੀ ਲੱਗਣੀ ਆ।
ਅੱਛਾ।
ਹਾਂ, ਉਦਾਂ ਨਹੀਂ।
ਪਰ ਅਸੀਂ ਆਪਣੀ ਲੋੜ ਨੂੰ
ਮਤਲਬ ਵੀ ਉਹੀ ਗੱਲ ਵੀ ਪੈਸਾ ਹੋਵੇ ਫੇਰ ਅੱਗੇ ਭੈਣ ਭਰਾ ਨੇ ਕਹਿਣਾ ਵੀ ਪੈਸੇ ਪੈਸੇ ਕਰਦੀ ਆ। ਮੈਂ ਪੈਸੇ ਪੈਸੇ ਤਾਂ ਕਰਕੇ ਕਰਦੀ ਆ ਵੀ ਪੈਸੇ ਲੱਗਦੇ ਹੀ ਬੜੇ ਆ।
ਲੱਗਦੇ ਬੜੇ ਆ।
ਤੇ
ਘਰੋਂ ਤੁਰਨ ਤੋਂ ਪਹਿਲਾਂ ਸੋਚਣਾ ਪੈਂਦਾ ਵੀ ਇੰਨੇ ਪੈਸੇ ਸਾਡੇ ਕੋਲ ਹੋਣਗੇ ਤੇ ਫੇਰ ਸਾਡਾ ਕੁਝ ਆ ਹੋਣਾ ਵਾ।
ਨਹੀਂ, ਹੁਣ ਕਿੰਨੇ ਲੱਗ ਗਏ
ਹੀ ਦੱਸਦੇ ਆ ਨਾ, ਜਦੋਂ ਆਪਾਂ ਡਾਕਟਰ ਦੇ ਜਾ ਕੇ ਤੇ ਪਰਚੀ ਕਟਵਾਉਨੇ ਆ ਹਨਾ, ਕਿਉਂਕਿ ਗੱਲ ਕਰਨ ਦੇ ਵੀ ਪੈਸੇ ਲੱਗਦੇ ਆ।
ਲੱਗਦੇ ਆ।
ਹਨਾ, ਐਵੇਂ ਥੋੜਾ ਜਾ ਕੇ ਵੀ ਉਹ ਅਗਲੇ ਵਿਹਲੇ ਆ, ਅਗਲਿਆਂ ਨੇ ਵੀ ਡਿਗਰੀਆਂ ਕੀਤੀਆਂ ਵਾ ਹਨਾ, ਵੀ ਬੜਾ ਖਰਚਾ ਲਾਇਆ ਹੁੰਦਾ ਵਾ, ਖਰਚਾ ਲਾ ਕੇ ਬਾਅਦ ਚ ਫਿਰ ਹਨਾ ਚੁੱਕ ਚੁੱਕ ਕੇ ਇਕੱਠੀ ਕਰਦੇ ਆ।
ਲੱਖਾਂ ਦਾ ਲਾਉਣੇ ਆ ਤੇ ਫੇਰ ਕਰਾਉਣੇ ਆ।
ਤੇ ਕਿੰਨੇ ਅੱਜ ਤੱਕ ਲੱਗ ਗਏ ਆ?
ਉਹਨਾਂ ਨੇ ਸਾਨੂੰ ਜਦੋਂ ਮਤਲਬ ਸਾਨੂੰ ਖਰਚਾ ਦੱਸਿਆ ਸੀਗਾ ਵੀ ਤੁਹਾਡਾ 15 ਕੁ ਲੱਖ ਦੇ ਵਿੱਚ ਵਿੱਚ ਸਾਰਾ ਟਰਾਂਸਪਲਾਂਟ ਹੋ ਜਾਣਾ ਵਾ ਹਨਾ। ਅਸੀਂ ਚਲੋ ਉਦੋਂ ਬੜਾ ਹੰਬਲਾ ਮਾਰਿਆ, 15 ਲੱਖ ਮਿੰਟਾਂ 'ਚ ਇਕੱਠਾ ਕਰ ਲਿਆ ਵੀ ਦਿੱਤਾ ਲਿਆ ਹੀ ਵਾਪਸ ਆ ਗਿਆ ਹਨਾ ਸਾਰਾ ਸਾਡਾ ਆਪਣੇ ਟੱਬਰ ਦਾ। ਤੇ ਸਾਨੂੰ ਬੜਾ ਹੋ ਗਿਆ ਵੀ ਸਾਡੇ ਕੋਲ ਪੈਸੇ ਇਕੱਠੇ ਹੋ ਗਏ ਆ ਹਨਾ, ਹੁਣੇ ਹੀ ਬਸ ਸਾਡਾ ਟਰਾਂਸਪਲਾਂਟ ਹੋ ਹੀ ਚੱਲਾ ਵਾ, ਵੀ ਸਰ ਗਿਆ ਵਾ ਸਾਡਾ ਤੇ ਹਨਾ ਵੀ ਕੋਈ ਲੋੜ ਨਹੀਂ ਪੈਣੀ।
ਸਾਡਾ ਸਰ ਗਿਆ। ਸਾਡਾ ਸਰ ਗਿਆ।
ਉਹ ਤਾਂ ਪਤਾ ਹੀ ਉਦੋਂ ਲੱਗਾ ਵੀ ਜਦੋਂ ਅਸੀਂ ਆ ਕੇ ਤੇ ਉੱਥੇ ਲਾ ਕਰਕੇ ਤੇ ਆ ਕੇ ਘਰੇ ਹਿਸਾਬ ਕੀਤਾ ਤੇ 5 ਲੱਖ ਤੋਂ ਉੱਪਰ ਖਰਚਾ ਆਇਆ ਸੀਗਾ।
ਉਹ ਚੰਡੀਗੜ੍ਹ ਹੀ ਇਕੱਲਾ?
ਚੰਡੀਗੜ੍ਹ ਹੀ।
ਸਿਰਫ ਉਹ ਟੈਸਟਾਂ ਟੁਸਟਾਂ ਤੇ ਹੀ।
ਚੰਡੀਗੜ੍ਹ ਦਾ ਹੀ।
ਮੋਹਾਲੀ, ਹਾਂ, ਟੈਸਟਾਂ ਤੇ ਪਲੈਕਸ ਵਗੈਰਾ ਹੋਈ ਜਦੋਂ ਹਨਾ। ਤੇ ਮੈਂ ਉਹਦੇ ਤੇ ਮਨਜੋਤ ਬੈਠੇ ਤੇ ਮੈਂ ਉਹਦੇ ਨੂੰ ਕਹਿਣ ਡਈ, ਮੈਂ ਕਿਹਾ ਉਹਦੇ ਕੁਛ ਵੀ, ਮੈਂ ਕਿਹਾ ਫੇਰ ਵੀ ਆਪਾਂ ਮਤਲਬ ਜਦੋਂ ਆਏ 15 ਦਿਨਾਂ ਬਾਅਦ ਛੁੱਟੀ ਆਏ ਸੀਗੇ ਹਨਾ, ਤੇ ਉਦੋਂ ਆ ਕੇ ਤੇ ਮੈਂ ਕਿਹਾ ਵੀ ਇੰਨਾ ਨਹੀਂ ਖਰਚਾ ਹੋਇਆ। ਉਹ ਵੀ ਹੱਥ ਹੱਥੀ ਗਿਣ ਕੇ ਨਹੀਂ ਨਾ ਦਿੱਤੇ, ਜਿੱਥੇ ਗਈ ਉੱਥੇ ਹੀ ਮਤਲਬ ਆਨਲਾਈਨ ਹੀ ਆਨਲਾਈਨ ਹੀ ਕਰੀ ਗਈ। ਪੈਸੇ ਗਿਣੋ ਤੇ ਫੇਰ ਪਤਾ ਲੱਗਦਾ ਵੀ ਹੱਥਾਂ 'ਚ ਜਾਣ ਡੇ ਆ। ਤੇ ਆਨਲਾਈਨ ਤੇ ਜਿੰਨੇ ਮਰਜ਼ੀ ਅਗਲੇ ਨੂੰ ਕਰੀ ਜਾਓ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕਿਸੇ ਨੇ ਸਾਡੇ ਤੇ ਪੈਸੇ ਖਰਚੇ ਆ। ਤੇ ਜਦੋਂ ਮੈਂ ਆ ਕੇ ਤੇ ਫਿਰ ਜੋ ਮੈਂ ਸਾਰੇ ਬਿੱਲ ਵਗੈਰਾ ਵੀ ਫੜਾਏ ਹਨਾ ਸਾਰੇ, ਵੀ ਕਰਨਾ ਸੀਗਾ ਹਿਸਾਬ ਕਿਤਾਬ ਵੀ ਪੈਸੇ ਵੀ ਕਿੰਨੇ ਲੱਗੇ ਆ, ਤੇ 5 ਲੱਖ ਤੋਂ ਉੱਪਰ ਜਿਹੜਾ ਸੀਗਾ ਉਹ ਖਰਚਾ ਆ ਗਿਆ ਸੀਗਾ ਉੱਥੇ। ਫਿਰ ਉਸ ਤੋਂ ਬਾਅਦ ਫਿਰ ਆਪਾਂ ਗਏ ਤੇ ਫਿਰ 4 ਕੁ 5 ਦਿਨ ਲਈ ਦਾਖਲ ਕਰ ਲਿਆ ਉਹਨਾਂ ਨੇ। ਫਿਰ
ਆਹੋ, ਦੋ ਤਿੰਨ ਵਾਰੀ ਗਏ, ਕਿੰਨੀ ਵਾਰ
ਉਦੋਂ ਜ਼ਿਆਦਾ ਲੱਗ ਗਏ।
ਹਾਂ, ਤੇ ਉਦੋਂ ਉਹਦੇ ਤੋਂ ਵੀ ਜ਼ਿਆਦਾ ਲੱਗ ਗਏ।
ਅੱਛਾ।
ਹਾਂ, ਉਦੋਂ ਸਾਡੇ 15 ਦਿਨਾਂ ਚ ਨਹੀਂ ਉਹਨੇ ਲੱਗੇ ਤੇ ਉਦੋਂ ਉਹਦੇ ਤੋਂ ਜ਼ਿਆਦਾ ਲੱਗ ਕੇ ਆ ਟੈਸਟ ਮਹਿੰਗੇ ਹੋ ਗਏ।
ਉਹ ਮਹਿੰਗੇ ਟੈਸਟ ਹੋ ਗਏ ਗਾਂ ਦੇ ਗਾਂ ਹੋਰ। ਉਹ ਜ਼ੀਰੋ ਤੋਂ ਚੱਲੇ।
ਉਦੋਂ ਰਬੜਾਂ ਹੀ ਨਾ ਫਸਾਈਆਂ ਸੀ।
ਆਹੋ, ਰਬੜਾ।
ਮੈਂ ਰਬੜਾ ਹੱਥ 'ਚ ਪਾਈ ਫਿਰਦਾ ਸੀ, ਖੇਡਣ ਡਿਆ।
ਆਹੋ, ਵੀ ਦੱਥੀਆਂ ਇਦਾਂ ਉਦੋਂ ਹੀ ਵੀ ਇਦਾਂ ਹੀ ਖੜੇ
ਹੱਥੀਂ ਖੜੇ।
ਉਦੋਂ ਤਿੰਨ ਬੰਦਿਆਂ ਦੇ ਟੈਸਟ ਹੋਏ, ਚਾਚੀ, ਭੂਈ ਤੇ ਚਾਚੂ ਦੇ।
ਨਹੀਂ, ਮੰਮਾ ਦੇ।
ਆ ਮੰਮੀ ਦੇ ਵੀ ਹੋਏ ਸੀ।
ਮਤਲਬ ਪਹਿਲਾਂ ਜਦੋਂ ਮਤਲਬ ਖਾਲੀ ਪੇਟ ਭੁੱਖੇ ਢਿੱਡ ਉੱਥੇ ਜਾ ਕੇ ਤੇ ਸਾਰਾ ਦਿਨ ਬੈਠੇ ਰਹੀਦਾ ਤੇ ਅਗਲਿਆਂ ਨੂੰ ਕਹਿੰਦੇ ਨਾ ਢਿੱਡ ਦਾ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕੋਈ ਭੁੱਖਾ ਤੇ ਆਇਆ ਵਾ ਕਿ ਕਿੱਦਾਂ ਵਾ ਹਨਾ। ਹੁਣ ਮੇਰਾ ਭਾਵੇਂ ਫੁੱਲਿਆ ਹੀ ਆ, ਇਹਨੇ ਏਦਾਂ ਹੀ ਰਹਿਣਾ ਵਾ ਹਨਾ।
ਆਪਣੀ ਵਾਰੀ ਦੀ ਉਡੀਕ ਤੇ ਆਖਣਾ ਰੱਜਿਆ ਹੀ ਆ ਕਿ
ਵੀ ਵੇਖ ਕੇ ਹੁਣ ਕੋਈ ਕਹੂਗਾ ਵੀ ਮਨਪ੍ਰੀਤ ਨੂੰ ਕੋਈ ਦੁੱਖ ਨਹੀਂ ਹੈਗਾ, ਤੇ ਹੁਣ ਮੈਨੂੰ ਪਤਾ ਵਾ ਨਾ ਮੈਂ ਕਿੱਥੇ ਇੰਨੇ ਇੰਨੇ ਮਹਿੰਗੇ ਸੂਟ ਪਾਉਣ ਵਾਲੀ, ਹੁਣ 200 250 ਵਾਲੇ ਪਜਾਮੇ ਤੇ ਹੀ ਆ ਗਈ ਆ।
ਕੋਈ ਗੱਲ ਨੀ, ਸਭ ਕੁ ਹੋ ਜਾਣਾ ਪੁੱਤ।
ਵੀ ਦੌੜੇ ਫਿਰਨਾ, ਦੌੜੇ ਫਿਰਨਾ ਹਨਾ।
ਪੁੱਤ ਉਹਨੂੰ ਆਰਾਮ ਆ ਗਿਆ ਨਾ, ਤੇ ਸਭ ਕੁਝ ਵਿੱਚੇ ਆ ਗਿਆ।
ਸਾਰਾ ਕੁਝ
ਹਾਂ, ਤੇ ਮਤਲਬ ਕਹਿੰਦੇ ਹੁੰਦੇ ਨਾ ਜਦੋਂ ਕੋਈ ਦੁਖੀ ਹੋਵੇ ਤੇ ਉਹਨੂੰ ਹੌਸਲਾ ਹੀ ਦੇ ਦਿਓ, ਇੰਨਾ ਹੀ ਬੜਾ ਤੇ ਜੇ ਕੋਈ ਕਹਿ ਹੀ ਦੇਵੇ ਨਾ ਕੋਈ ਨਹੀਂ ਮੈਂ ਤੇਰੇ ਮਗਰ ਹੈਗਾ
ਇੰਨਾ ਹੀ ਬੜਾ ਵਾ, ਇੰਨਾ ਬੜਾ। ਹੈਗਾ, ਨਾਲ ਖਲੋ ਹੀ ਜਾਵੇ।
ਹਾਂ, ਤੇ ਮੇਰੀ ਫੈਮਿਲੀ ਦੀ ਸਪੋਰਟ ਆ ਜਿਹੜੀ ਮੈਂ ਦੌੜੀ ਫਿਰਨ ਡਈ ਆ, ਤੇ ਇਹ ਵੀ ਨਾਲ ਹੀ ਦੌੜੇ ਫਿਰਦੇ ਆ। ਤੇ ਇੱਕ ਭੈਣ ਕੇ ਭਰਾ ਦਾ ਮੇਰੇ ਹਿਸਾਬ ਨਾਲ ਜ਼ਿਆਦਾ ਜਨਾਨੀਆਂ ਹੀ ਇਦਾਂ ਕਮੈਂਟ ਕਰਦੀਆਂ, ਤੇ ਜਿਹੜਾ ਬੰਦਾ ਕਰਦਾ ਉਹ ਬਹੁਤ ਹੀ ਮਹਾ ਬੇਵਕੂਫ ਹੁੰਦਾ, ਮੈਂ ਕਹਿ ਦੂੰਗੀ ਹੁਣ।
ਹਾਂ, ਨਹੀਂ ਉਹ ਚ ਕਿਹੜੀ ਗੱਲ ਵਾ।
ਵੀ ਉਹ ਮਹਾ ਹੀ ਬੇਵਕੂਫ ਹੁੰਦਾ ਵਾ ਜਿਹੜਾ ਇਦਾਂ ਦਾ ਮਤਲਬ ਐਡਾ ਭੈੜਾ ਜਿਹਾ ਕਮੈਂਟ ਕਰੂਗਾ ਵੀ ਮਨਪ੍ਰੀਤ ਤੇ ਮਨਜੋਤ ਜਿਹੜੇ ਵੱਡੇ ਮੰਗਤੇ ਆ, ਪੈਸੇ ਪੈਸੇ ਕਰਦੇ ਰਹਿੰਦੇ ਆ।
ਅੱਛਾ, ਇਦਾਂ ਆਖਿਆ ਵਾ?
ਉਹ ਮੈਂ ਵਲੌਗ ਪਾਇਆ ਸੀਗਾ ਵੀ ਸਾਡੀ ਚਲੋ ਹਨਾ ਜ਼ਮੀਨ ਆ ਵੀ ਅਸੀਂ ਹਨਾ ਰੁੰਨੀ ਆ ਵੀ ਚੱਲ ਜੇ ਵਿਕ ਜੂ। ਅਸੀਂ ਇਹ ਥੋੜਾ ਪਾਇਆ ਸੀਗਾ ਵੀ ਲੋਕਾਂ ਕੋ ਵੀ ਤੁਸੀਂ ਸਾਡੇ ਨਿੰਬੂ ਲੈ ਕੇ ਜਾਓ ਤੇ ਜਾਂ ਸਾਡੇ ਕੋ ਵੀ ਪੈਸੇ ਦੇ, ਸਾਨੂੰ ਪੈਸੇ ਦੇ ਕੇ ਜਾਓ, ਜਾਂ ਵੀ ਕੋਈ ਦੇ ਕੇ ਗਿਆ ਵਾ।
ਉਹ ਤੇ ਫਸਲ ਖਰਾਬ ਹੋਣ ਦਾ ਕਰਕੇ ਕਹਿਤਾ ਹੈਗਾ ਵੀ ਚਲੋ ਆਪਾਂ ਜਿੱਦਾਂ ਵੀ ਹੋਊਗਾ ਤਾਂ ਕਰ ਹਾਂ, ਹਾਂ।
ਵੀ ਨਹੀਂ ਸਾਡੇ ਕੋ ਵੇਲ ਹੈਗਾ ਹਨਾ, ਤੇ ਚੱਲ
ਜੇ ਕੋਈ ਕਰ ਸਕਦਾ ਵਾ ਆਪਣੀ ਮਿਹਨਤ।
ਜੀ ਉਹ ਵੀ ਹੈਗਾ ਜੀ ਵੀਡੀਓ ਦੇ ਵਿੱਚ, ਮਤਲਬ ਕਿ ਆਪਾਂ ਪੈਸਾ ਹੁਣ ਵੀ ਆਪਾਂ ਗੱਲ ਕਰਦੇ ਪਏ ਹਾਂ, ਇੱਕ ਆਮ ਜੀ ਗੱਲ ਵਾ ਹਨਾ, ਤੇ ਆਪਾਂ ਪੈਸੇ ਦੀ ਗੱਲ ਕਰਦੇ ਪਏ ਵਾ, ਆਪਾਂ ਕਿਸੇ ਕੋਲ ਪੈਸੇ ਨਹੀਂ ਮੰਗੇ ਹੈਗੇ।
ਜਾਂ ਤੇ ਕੋਈ ਭੈਣ ਭਰਾ ਫਿਰ ਬਾਂਹ ਖੜੀ ਕਰਕੇ ਆਖੇ ਵੀ ਸਾਡੇ ਕੋਲ ਪੈਸੇ ਮੰਗਦੇ ਆ।
ਹਾਂ, ਵੀ ਮੰਗਦੇ ਆ।
ਤੇ ਨਾ ਹੀ
ਫਿਰ ਤੇ
ਮੇਰੇ
ਮਹਾਰਾਜ ਨਾ ਸਾਨੂੰ ਇੰਨੀ ਜ਼ਿਆਦਾ ਜ਼ਰੂਰਤ ਪਾਵੇ ਕਿ ਹਾਂ ਅਸੀਂ ਮੰਗਤੇ ਬਣੀਏ। ਮਹਾਰਾਜ ਨੇ ਸਾਨੂੰ ਜਿਹੜਾ ਨਾ ਦੇਣ ਵਾਲਿਆਂ ਚੋਂ ਬਣਾਇਆ, ਲੈਣ ਵਾਲਿਆਂ ਚੋਂ ਨਹੀਂ ਬਣਾਇਆ। ਦੂਸਰਾ ਇਹ ਹੈ ਕਿ ਸਾਡੇ ਭੈਣ ਭਰਾ ਜਿਹੜੇ ਸਾਡੇ ਨਾਲ ਖੜੇ ਆ, ਰਿਸ਼ਤੇਦਾਰ ਸਾਡੇ ਨਾਲ ਖੜੇ ਆ।
ਅਜੇ ਤੇ ਮੈਂ ਇੰਨਾ ਕੁ ਦੱਸਾਂ
ਉਧਰ ਇੱਕ ਗੱਲ ਹੈਗੀ, ਮੈਂ ਨਾ ਵੀ ਇਦਾਂ ਦੇ ਲੋਕੀ ਕਿਉਂ ਕਮੈਂਟ ਕਰਦੇ ਆ, ਕਿਸੇ ਦੇ ਜ਼ਖਮਾਂ ਦੇ ਲੂਣ ਨਾ ਛਿੜਕੋ।
ਮੈਂ ਮਾਮਾ ਜੀ ਹਨਾ, ਤੁਹਾਨੂੰ ਵੀ ਪਤਾ।
ਤੇਰੇ ਕੋ ਕਿਹੜੇ ਮੰਗ ਲਏ ਨਖੁੱਥਰਿਆ, ਤੇਰੇ ਕੋ ਕਿਹੜੇ ਮੰਗ ਲਏ ਆ ਤੂੰ ਜਿਹੜੇ ਇਦਾਂ ਦੇ ਕਮੈਂਟ ਕਰਨ ਡਿਆ?
ਹਾਂ ਵੀ ਤੂੰ ਕੀ ਗੱਲ ਸਗੋਂ ਹੋਰ ਦੁਖੀ
ਜਾਂ ਤੇ
ਨਾਲੇ ਜਿਹੜਾ ਕੋਈ ਇਨਸਾਨ।
ਕਰਦੇ ਆ।
ਉਦਾਂ ਹੌਸਲਾ ਦੇ ਦਿਓ ਕਿ ਕੋਈ ਨਹੀਂ ਪੁੱਤ, ਪ੍ਰਮਾਤਮਾ ਸਭ ਕੁਝ ਠੀਕ ਕਰੂਗਾ, ਇਹੋ ਜੀ ਕੋਈ ਗੱਲ ਨਹੀਂ।
ਹਾਂ ਹਾਂ।
ਅੱਜ ਕੱਲ ਦੁਨੀਆ ਵਾ।
ਤੁਸੀਂ ਹੁਣ ਸਾਨੂੰ ਮਿਲਿਆਂ ਨੂੰ ਮਤਲਬ 4-5 ਸਾਲ ਹੋ ਗਏ ਆਪਾਂ ਨੂੰ ਮਿਲਿਆਂ ਨੂੰ, ਹਨਾ?
ਹੂੰ। ਹਾਂ।
ਤੁਸੀਂ ਦੱਸੋ ਵੀ ਕਦੀ ਅਸੀਂ ਭੁੱਖ ਖਿਲਾਰੀ ਹੋਵੇ ਤੇ ਜਾਂ ਅਸੀਂ ਮਤਲਬ ਵੀ ਭੁੱਖ ਭੁੱਖ ਕੀਤਾ ਹੋਵੇ, ਹਨਾ?
ਮਤਲਬ ਨਹੀਂ ਕੋਈ। ਕੋਈ
ਤੁਹਾਨੂੰ ਵੀ ਪਤਾ ਵਾ ਵੀ ਮਨਜੋਤ ਦੇ ਅਜੇ ਦਿੱਤੇ ਵੀ ਨਹੀਂ ਆਉਣ ਡੇ ਵਾਪਸ, ਵੀ ਜਿੱਥੋਂ ਅਸੀਂ ਲੈਣੇ ਆ ਨਾ ਉਹ ਵੀ ਨਹੀਂ ਵਾਪਸ ਆਉਣ ਡੇ, ਵੀ
ਸਹੀ ਆ। ਹਾਂ ਹਾਂ,
ਸਹੀ ਗੱਲ ਆ।
ਅਗਲਿਆਂ ਨੂੰ ਵੀ ਪਤਾ ਵਾ।
ਪਤਾ ਵਾ ਵੀ ਅਸੀਂ ਦੇਣੇ ਆ।
ਹੁਣ ਪਤਾ ਘਰਾਂ ਵਰਗੇ ਘਰ ਵਾ, ਜੇ ਮੈਂ ਹੁਣ ਕਿਸੇ ਦੇ ਰਗਾਂ 'ਚ ਗੂਠ ਦੇਈ ਜਾਵਾਂ ਵੀ ਮੈਨੂੰ ਹੁਣੇ ਮੇਰੇ ਪੈਸੇ ਮੋੜੋ, ਅਗਲਾ ਕਿੱਥੋਂ ਕਰੂਗਾ, ਹਨਾ?
ਹੂੰ।
ਜਦੋਂ ਹੋਊਗੇ ਨਹੀਂ ਤੇ ਕਿੱਥੋਂ ਕਰੂਗਾ?
ਹਾਂ, ਇਹ ਆ ਵੀ ਅੱਜ ਕੱਲ ਕਿਸੇ ਦੇ ਡਿੱਗੇ ਤੇ ਪੈਰ ਨਾ ਰੱਖੋ, ਸਗੋਂ ਡਿੱਗੇ ਨੂੰ ਉਠਾ ਲਓ, ਹੌਸਲਾ ਦਿਓ।
ਹੂੰ। ਖਾ ਲਓ।
ਇੱਕ ਮਿੰਟ।
ਨਾਲੇ ਨਾ ਬੰਦਾ ਜਿਹੜੇ ਆ ਨਾ ਮਤਲਬ ਗੱਲ 'ਚ ਪਿਆ ਹੁੰਦਾ, ਮੰਨ ਲਓ ਹੁਣ ਅਸੀਂ ਇੱਕ ਬਿਮਾਰੀ ਨਾਲ ਜੂਝਣ ਡਏ ਵਾ, ਅਸੀਂ ਬਿਮਾਰੀ ਦੀ ਗੱਲ ਕਰਨੀ ਆ, ਅਸੀਂ ਉਹ
ਹਾਂ, ਉਹ ਡਿੱਗਣ ਵਾਲੀ ਗੱਲ ਹੁੰਦੀ ਆ।
ਹੂੰ।
ਤੇ ਜੋ ਖਰਚ ਹੋਣ ਡਿਆ ਉਹਦੀ ਕਰਨੀ ਆ।
ਪੈਸਿਆਂ ਦੀ ਵੀ ਗੱਲ ਕਰਨੀ ਆ।
ਜੇ ਕੋਈ ਵਿਆਹ ਕਰਨ ਡਿਆ ਨਾ, ਉਹਨੇ ਵਿਆਹ ਦੀ ਗੱਲ ਕਰਨੀ ਤੇ ਵਿਆਹ ਦੇ ਖਰਚ ਦੀ ਗੱਲ ਕਰਨੀ ਆ, ਕਿਉਂਕਿ
ਹਾਂ
ਇਹ ਪੈਸੇ ਕੋਈ ਬਹੁਤ ਜ਼ਿਆਦਾ ਵੀ ਨਹੀਂ, ਹਨਾ, ਵੀ 30 ਲੱਖ ਰੁਪਈਆ ਕੋਈ ਬਹੁਤ ਜ਼ਿਆਦਾ ਵੀ ਨਹੀਂ ਹੁੰਦਾ।
ਕੋਈ ਵੀ ਕੰਮ ਜਿਹੜਾ ਉਹ ਹਾਂ
ਜੇ ਮਤਲਬ ਕੋਈ ਅੱਜ ਕੱਲ੍ਹ ਧੀ ਭੈਣ ਦਾ ਵਿਆਹ ਕਰਦਾ ਨਾ, ਉਹ ਵੀ ਮਤਲਬ ਆਪਣਾ ਸਾਰਾ ਖਰਚਾ 30-30 ਲੱਖ ਰੁਪਈਆ, ਹਨਾ।
ਹਾਂ। ਉਹ 30 30 ਲੱਖ ਰੁਪਈਆ, 30 30 ਲੱਖ ਰੁਪਈਆ ਕੱਲੇ ਪੈਲਸਾਂ ਦਾ ਖਰਚਾ ਦੇ ਆਉਂਦੇ, ਹੋਰ ਖਰਚੇ ਵੱਖਰੇ ਸਾਰੇ।
ਹਾਂ, ਵੀ ਹੱਸ ਕੇ ਲਾਉਂਦੇ ਆ ਤੇ
ਹਾਂ।
ਹਾਂ।
ਇਹ ਦੁਨੀਆ ਬੜੇ ਰੰਗਾਂ ਦੀ ਆ, ਕਰੋੜਾਪਤੀ ਵੀ ਹੈਗੇ ਆ ਇੱਥੇ, ਹਨਾ।
ਹੂੰ।
ਤੇ ਵੀ
ਪਰ ਇਹ ਆ ਨਾ ਮਨਪ੍ਰੀਤ, ਵੀ ਆਪਾਂ ਵਿਆਹਾਂ ਦੇ ਪੈਸੇ ਖੁਸ਼ੀ ਨਾਲ ਲਾਉਨੇ ਆ। ਇਹ ਪੈਸੇ ਜਿਹੜੇ ਆ, ਇਹ ਬੜੇ ਦੁਖਦੇ ਆ ਸਾਨੂੰ ਏਦਾਂ ਵੀ ਮਹਾਰਾਜ ਦੁੱਖ ਨਾ ਲਾਵੇ ਤੇ ਪੈਸਾ ਨਾ ਲੱਗੇ।
ਹਾਂ, ਖੁਸ਼ੀ ਨਾਲ ਲਾਉਂਦੇ। ਓਦਾਂ ਮਾਮੀ ਜੀ ਹਾਂ, ਜਿੱਦਾਂ ਮਤਲਬ ਵੀ ਜਾਨ ਬਚ ਜਾਂਦੀ ਆ।
ਤੇ ਹਾਂ, ਇਹ ਰਾਮ ਆ ਜਾਏ ਤਾਂ ਸਮਝੋ ਸਭ ਕੁਝ ਭੁੱਲ ਜਾਂਦਾ।
ਹਾਂ,
ਬਾਕੀ ਹੋਰ ਵੀ ਗੱਲਾਂ ਨੇ ਪੁੱਤ, ਜਿੱਥੇ ਪੈਸੇ ਦੀ ਲੋੜ ਉੱਥੇ ਪੈਸੇ ਨਹੀਂ ਵਰਤਣਾ ਵਾ,
ਪੈਸੇ ਨਹੀਂ ਵਰਤਣਾ।
ਪੈਸਾ ਹੀ
ਹਾਂ,
ਪੈਸਾ ਹੀ ਚੱਲਣਾ
ਚੱਲਣਾ ਵਾ।
ਉਹ ਹੁਣ ਸਿੱਧਾ ਡਾਕਟਰ ਕਹਿੰਦੇ ਆ ਵੀ ਇਲਾਜ ਹੁਣ ਪੈਸੇ ਨਾਲ ਹੀ ਹੋਣਾ ਵਾ, ਹਨਾ, ਵੀ ਭੈਣ ਜੀ ਤੁਸੀਂ ਇੰਨੇ ਪੈਸੇ ਕਰ ਲਓ, ਹਨਾ।
ਪੈਸੇ ਨਾਲ। ਹਾਂ,
ਹੁਣ ਸਾਨੂੰ ਉਹਨਾਂ ਨੇ 18 ਲੱਖ ਦੀ ਆਵਾਜ਼ ਦਿੱਤੀ, ਹਨਾ, ਉਹਨਾਂ ਨੇ ਤੇ 18 ਦੀ ਦਿੱਤੀ ਆ।
ਨਾਲੇ ਨਾ ਇਹ ਹੈ ਕਿ ਹੁਣ
ਉਹਨਾਂ ਨੇ ਬਾਕੀ ਇਹ ਥੋੜਾ ਵੇਖਣਾ ਵੀ ਇਹ ਕਿੱਡੀ ਦੂਰੋਂ ਚੱਲ ਕੇ ਆਉਣ ਡੇ ਆ, ਕਿੰਨੇ ਇਹਨਾਂ ਦੇ ਗੇੜੇ ਲੱਗਣ ਡੇ ਆ।
ਕਾਹਤੇ ਆਉਣਾ, ਕੀ ਕਰਨਾ।
ਹੁਣ ਸਾਡਾ ਇੱਕ ਵਾਰੀ ਗਿਆ ਦਾ 5000 ਰੁਪਈਆ ਖਰਚਾ ਆ ਜਾਂਦਾ ਉੱਥੇ ਵੀ ਕਿਸੇ ਨੂੰ ਜਿਹੜਾ ਹਨਾ ਤੇਲ ਪਾਣੀ ਬਲਦਾ, ਫਿਰ ਹੋਰ ਵੀ ਬੜੇ ਖਰਚੇ ਆਉਂਦੇ ਆ।
ਆ ਜਾਂਦਾ, ਤੇਲ ਪਾਣੀ ਬਲਦਾ ਵਾ ਸਭ। ਉਹ ਤੁਹਾਡਾ ਉਹ 5-7 ਤੁਹਾਡਾ ਉੱਥੇ ਹੀ ਆ ਗਿਆ ਕਿੰਨਾ, ਤੇ ਮੁੜ ਕੇ ਤੁਹਾਡਾ ਲੁਧਿਆਣੇ ਜਿਹੜੇ ਆਉਂਦੇ ਉਹ ਵੱਖਰੇ ਆ।
ਹਾਂ, ਵੱਖਰੇ ਇੱਕ ਦੇ ਲੱਗ ਗਏ ਆ,
ਇੱਕ ਪ੍ਰਸ਼ਨ ਦੇ ਪੈਸੇ ਤੇ ਇੱਕ ਹਿਸਾਬ ਦੇ ਨਾਲ ਤੁਹਾਡੇ ਉਹੀ ਲੱਗ ਗਏ ਆ। ਆਹੋ, ਲੱਗ
15 ਲੱਖ ਜਿਹੜਾ ਕਿਹਾ ਉਹ ਤੇ ਲੱਗ ਗਏ ਉਹਨੇ ਕਿਤੇ।
ਉਹ ਤੇ ਲੱਗ ਗਏ ਆ।
ਗਏ, ਪਲੱਸ ਹੀ ਆ।
ਹਾਂ,
ਹਾਂ,
ਉਹ ਇਹ ਨਾ ਕਿ ਹੁਣ ਉਹਨਾਂ ਨੇ ਆਪਣੇ ਉਹ ਟੈਸਟ ਜਿਹੜੇ ਦੂਸਰੇ ਹਸਪੀਟਲ ਵਾਲੇ ਮੰਨਦੇ ਨਹੀਂ, ਉਹ ਫਿਰ ਦੁਬਾਰਾ ਸਾਰੇ
ਤੇ
ਫੇਰ ਆਪਣੇ ਆਪਣੇ ਸਾਰੇ
ਟੈਸਟ ਹੁੰਦੇ ਆ।
ਸਾਰੇ
ਕਰਾਉਂਦੇ ਆ।
ਹਾਂ।
ਹੋਏ ਟੈਸਟ ਦੁਬਾਰਾ।
ਹੁਣ ਪਿੱਛੇ ਬੁੜੀਆਂ ਆਂਦੀਆਂ ਹੁੰਦੀਆਂ ਸੀ, ਸੂਟ ਨਾ ਸਵਾਓ, ਸੋਨਾ ਖਰੀਦੋ।
ਹੂੰ ਹੂੰ।
ਤੇ ਸੂਟ ਤੇ ਪਾੜ ਕੇ ਚਲ ਜਾਣੇ ਰੂੜੀਆਂ ਤੇ, ਤੇ ਸੋਨਾ ਜਿਹੜਾ ਵਾ ਕਿਤੇ ਗਰਜ ਕੰਮ ਆ ਜਾਂਦਾ ਵਾ।
ਕਰਜ਼ਾ। ਹੂੰ
ਤੇ ਪੈਲੀ ਬੰਨਾ ਹੋਊਗਾ ਜੱਟ ਦਾ ਤੇ ਕਿਤੇ ਜਿੱਥੇ ਮਰਜ਼ੀ ਆਪਾਂ ਲੋੜ ਪੂਰੀ ਕਰ ਸਕਦੇ ਆ। ਤੇ ਭੈਣ ਭਰਾਵੋ, ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਕੋਲ ਪੈਸੇ ਨਹੀਂ ਮੰਗਦੇ, ਇਹਨਾਂ ਕੋਲ ਸਭ ਕੁਝ ਹੈਗਾ ਵਾ।
ਹੂੰ। ਜਾਂ ਤੇ ਉਹ ਮੈਨੂੰ ਕਹਿ ਦੇ ਨਾ ਵੀ ਮੈਂ ਉਹਦੇ ਕੋਲ ਪੈਸੇ ਮੰਗੇ ਆ।
ਬਾਕੀ ਇਹ ਤੁਸੀਂ ਅਰਦਾਸਾਂ ਕਰੋ ਬਸ, ਅਰਦਾਸਾਂ ਦੀ ਲੋੜ ਆ, ਤੁਹਾਡੀਆਂ ਅਰਦਾਸਾਂ ਦੀ ਜ਼ਰੂਰਤ
ਹਾਂ, ਬਸ ਤੁਹਾਡੀ ਅਰਦਾਸਾਂ ਦੀ ਲੋੜ ਵਾ।
ਹਾਂ, ਅਰਦਾਸਾਂ
ਆ ਕਿ
ਉਹ ਤੇ ਪਤਾ ਕਿ ਗੱਲ ਕੀ ਕੀਤੇ ਨਾ।
ਕਰਨ ਵਾਲੇ ਬਹੁਤ ਕਰਨ ਡੇ ਆ ਜਿਹੜੇ ਭੈਣ ਭਰਾ ਅਸੀਂ ਨਹੀਂ ਕਹਿੰਦੇ, ਹਨਾ।
ਹਾਂ।
ਇਹ ਸੱਚ ਉਹ ਦੂਜਾ ਕਮੈਂਟ ਮੈਨੂੰ ਯਾਦ ਨਹੀਂ ਆਉਣ ਡਿਆ।
ਹਾਂ ਹਾਂ
ਉਹ ਕਹਿੰਦੇ ਸੀ ਵੀ ਉਹ ਦਿਨ ਨੂੰ ਤੁਸੀਂ ਭੁੱਲੋ ਨਾ ਜਦੋਂ ਤੁਸੀਂ ਕਹਿੰਦੇ ਸੀਗੇ ਵੀ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਬਟਨ ਪ੍ਰੈਸ ਕਰੋ।
ਹਾਂ
ਮੈਂ ਕਿਹਾ ਵੀ ਬਟਨ ਪ੍ਰੈਸ ਕਰਨ ਨੂੰ ਚਲੋ ਮੈਂ ਕਹਿੰਨੀ ਸੀ, ਆਪਾਂ ਹੁਣ ਵੀ ਕਹਿੰਦੇ ਆ, ਵੀ ਹਨਾ ਵੀ ਸਬਸਕ੍ਰਾਈਬ ਕਰੋਗੇ, ਵੇਖੋਗੇ ਤਾਂ ਸਾਨੂੰ ਮਿਲਣਾ ਵਾ, ਪਰ ਤੁਸੀਂ ਕੋਈ ਹੱਥੀਂ ਤੇ ਨਹੀਂ ਨਾ ਦਿੱਤਾ ਸਾਨੂੰ ਕੁਝ ਵੀ। ਹੁਣ ਜੇ ਇਹ ਕਹੋ ਵੀ ਹੁਣ ਮੈਂ ਤੁਹਾਨੂੰ ਫੋਲੋ ਕੀਤਾ ਵਾ ਤੇ ਤੂੰ ਮੇਰੇ ਕੋਲ 15-15 ਹਜ਼ਾਰ ਦੀਆਂ ਦਵਾਈਆਂ ਲੈ ਕੇ ਖਾ, ਵੀ ਮੈਂ ਉਹ ਕਿੱਥੋਂ ਖਾ ਲੈਣੀਆਂ ਹਨਾ, ਫਿਰ ਉਹ ਦਵਾਈ ਖਾ ਕੇ ਸਾਨੂੰ ਕੋਈ ਨੁਕਸਾਨ ਹੋਵੇ।
ਹਾਂ, ਜ਼ਿੰਮੇਵਾਰ ਕੌਣ ਆ?
ਹੁਣ ਦਵਾਈ ਹੁਣ ਤੁਸੀਂ ਇਹ ਸੁਣੋ ਵੀ ਉੱਥੇ ਉਹਨਾਂ ਕੋ ਨਹੀਂ ਹੈਗੀ ਜਿਹਨਾਂ ਮੇਰਾ ਲਿਵਰ ਫੈਟੀ ਠੀਕ ਹੋ ਜਾਣਾ ਸੀਗਾ ਹਨਾ। ਉਹ ਕਹਿੰਦੇ ਵੀ ਜੇ ਤੁਸੀਂ ਲਿਵਰ ਦੀ ਦਵਾਈ ਖਾਓਗੇ ਤਾਂ ਤੁਹਾਡੀ ਕਿਡਨੀ ਤੇ ਪੈਣੀ ਆ ਹਨਾ। ਅੱਜ ਤੁਸੀਂ ਲਿਵਰ ਦੇਣ ਦੇ ਜੇ ਇਹਨਾਂ ਨੂੰ ਤਾਂ ਕੱਲ ਨੂੰ ਤੁਹਾਨੂੰ ਕਿਡਨੀ ਕਿੰਨੇ ਦੇਣੀ?
ਦੇਣੀ ਆ।
ਹਨਾ, ਵੀ ਇਹ ਥੋੜਾ ਵਾ ਵੀ ਕਹਿੰਦੇ ਅਸੀਂ ਤੁਹਾਨੂੰ ਤੰਦਰੁਸਤ ਕਰਨਾ ਵਾ।
ਕਰਨਾ ਵਾ।
ਵੀ ਇਹ ਦਵਾਈਆਂ ਦੇ ਇਫੈਕਟ ਹੈਗੇ ਆ, ਵੀ ਇਹਨਾਂ ਨੇ ਉਹਦੇ ਤੇ ਸਾਈਡ ਇਫੈਕਟ ਪਾਉਣਾ ਹੀ ਪਾਉਣਾ ਵਾ। ਇਹ ਥੋੜਾ ਹੁਣ ਮਨਜੋਤ ਨੂੰ ਉਹਦੇ ਲਿਵਰ ਦੀ ਦਵਾਈ ਚੱਲਣ ਦੀ ਸੀ ਤੇ ਪਾਣੀ ਇਹਦੇ ਹਨਾ ਪੇਟ 'ਚ ਭਰਨ ਲੱਗ ਗਿਆ ਹੈਗਾ, ਕਿਉਂਕਿ ਦਵਾਈ ਇਫੈਕਟ ਪਾਉਂਦੀ ਆ।
ਪਾਉਂਦੀ ਪਾਉਂਦੀ, ਇੱਕ ਦੁੱਖ ਲਾਉਂਦੀ, ਦੂਜਾ ਹੋਰ ਨਾਲ ਤਿਆਰ ਕਰਦੀ ਆ।
ਉਹ ਫਿਰ ਨਾਲ ਦੀ ਨਾਲ ਪਰਹੇਜ਼ ਕਰਨ ਨੂੰ ਵੀ ਤੇ ਤਾਂ ਹੀ ਦੱਸਦੇ ਆ।
ਚਲੋ ਕੋਈ ਨਹੀਂ।
ਨਾਲੇ ਆਪਾਂ ਹੁਣ ਜਿੱਦਾਂ ਹੁਣ ਪੈਸੇ ਦੀ ਵਿੱਚ ਗੱਲ ਹੋਈ ਤਾਂ ਹੋਈ ਕਿ ਅਸੀਂ ਪ੍ਰੋਡਕਟ ਨਹੀਂ ਖਰੀਦ ਸਕਦੇ ਨਾ ਕਿਸੇ ਤੋਂ ਵੀ ਨਾ।
ਹੁਣ ਇੱਕ ਜਾਣਾ ਥੋੜਾ ਹੁੰਦਾ ਵਾ, ਹੁਣ ਮਤਲਬ ਭੈਣਾਂ ਬੜੀਆਂ ਆ ਜਾਂਦੀਆਂ ਤੁਹਾਡੇ ਸਾਹਮਣੇ ਆਉਂਦੀਆਂ
ਜੇ ਹੁਣ ਵਲੋਗ ਬਣਾ ਕੇ ਪਾਇਆ ਵਾ ਨਾ, ਜਿੱਦਾਂ ਉਹ ਦੱਸਣ ਨੂੰ ਪਾਇਆ, ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਮੁੜ ਕੇ ਫੇਰ ਉਲਟ ਕਮੈਂਟ ਹੋਰ ਕਰੀ ਜਾਓ।
ਹੁਣ ਤੁਹਾਡੇ ਸਾਹਮਣੇ ਨਹੀਂ ਆਉਂਦੇ?
ਆਉਂਦੇ ਆ, ਤੇ ਜੇ ਤੁਸੀਂ ਵਲੋਗ ਨਹੀਂ ਪਾਉਂਦੇ ਫਿਰ ਭੈਣ ਭਰਾ ਜਿਹੜੇ ਦਿਲੋਂ ਜਾਣਦੇ ਆ, ਉਹ ਸਗੋਂ ਕਹਿੰਦੇ ਤੁਸੀਂ ਰੋਜ਼ ਦੇ ਰੋਜ਼ ਸਾਨੂੰ ਇੱਕ ਵਲੋਗ ਬਣਾ ਕੇ ਪਾਇਆ ਕਰੋ, ਤੇ ਜੇ ਪਾਉਣਾ ਵਾ ਤੇ ਫਿਰ ਉਲਟ।
ਸਾਨੂੰ ਹੁਣ ਚੈਨਲ ਦੇ ਸਿਰ ਤੋਂ ਹੀ ਵੀ ਇੰਨੇ ਕੁ ਵਧੀਆ ਭੈਣ ਭਰਾ ਮਿਲੇ ਆ ਨਾ ਵੀ ਉਹ ਸਾਡੇ ਰਿਸ਼ਤੇਦਾਰ ਨਹੀਂ ਖਲੋ ਸਕਦੇ ਜਿੱਥੇ ਸਾਡੇ ਉਹ ਭੈਣ ਭਰਾ ਖਲੋਤੇ ਆ।
ਖਲੋਤੇ ਆ। ਹਾਂ, ਇਹ ਤੇ ਹੈ।
ਵੀ ਇੱਕ ਫੋਨ ਆਉਣਾ ਹੀ ਬੜੀ ਵੱਡੀ ਮਾਣ ਦੀ ਗੱਲ ਹੋ ਜਾਂਦੀ ਆ। ਹੁਣ ਅੱਜ ਵੀ ਗੁਜਰਾਂਵਾਲੇ ਤੋਂ ਦੀਦੀ ਆ ਤੇ ਉਹ ਕਰਨ ਡੇ ਵੀ ਮਨਪ੍ਰੀਤ ਤੂੰ ਫਿਕਰ ਹੀ ਨਹੀਂ ਕਰਨੀ ਪੁੱਤ, ਵੀ ਜੇ ਤੈਨੂੰ ਰਹਿਣ ਦੀ ਲੋੜ ਪੈਂਦੀ ਤੂੰ ਮੇਰੇ ਕੋਲ ਆਉਣਾ ਵਾ ਹਨਾ। ਵੀ ਜੇ ਤੂੰ ਇਹ ਵੀ ਗੱਲ ਛੱਡ ਦੇ ਵੀ ਜੇ ਤੈਨੂੰ ਹਸਪੀਟਲ ਵੀ ਰੱਖਣ ਦੀ ਕਿਸੇ ਨੂੰ ਲੋੜ ਪੈਂਦੀ ਆ ਨਾ, ਤਾਂ ਵੀ ਤਾਂ ਵੀ ਤੇਰਾ
ਤੇ ਅਸੀਂ ਤੇਰੇ ਲਾਗੇ ਆਵਾਂਗੇ, ਸਾਥ
ਤੇ ਮੈਂ ਨਾ ਉਹਨਾਂ ਦਾ ਇੰਨਾ ਧੰਨਵਾਦ ਜਿਨ੍ਹਾਂ ਨੇ ਇੰਨੀ ਗੱਲ ਕਹਿ ਦਿੱਤੀ।
ਅੰਕਲ ਹੈਗਾ। ਆਹੋ, ਤੇ ਹੁਣ ਮੈਂ ਹਨਾ ਇਦਾਂ ਥੋੜਾ ਹੈਗੀ ਆ ਵੀ ਮੈਂ ਪਾਗਲ ਵਾਂ ਵੀ ਮੈਂ ਅਗਲੇ ਨੂੰ ਕਹਿ ਦਾਂ ਵੀ ਇਹਨੇ ਮੈਨੂੰ ਕਹਿਤਾ, ਮੈਂ ਹੁਣ ਉਹਦੀ
ਚਲੀ ਜਾਵਾਂ ਆਪਾਂ।
ਚਲੋ ਲੋੜ ਪੈਣ ਤੇ ਜਿਹਨੇ ਦਿਲੋਂ ਗੱਲ ਕੀਤੀ ਨਾ, ਉਹਦਾ ਮਾਣ ਸਤਿਕਾਰ ਕਰ ਵੀ ਸਕਦੇ ਆ ਆਪਾਂ, ਫਿਰ ਕੀ ਵੀ ਆ ਜਾਓ।
ਨਹੀਂ, ਲੋੜ ਪੈਣ ਤੇ ਫਿਰ ਹਨਾ ਕਿਸੇ ਨੂੰ ਵੀ ਆਵਾਜ਼ ਮਾਰੀ ਦੀ ਆ।
ਹਾਂ, ਕਰ ਸਕਦੇ ਵੀ ਕੋਈ ਨੀ।
ਪਰ ਇੱਕ ਮਿੰਟ ਹੋਰ ਆ, ਉਹਨੇ ਤੈਨੂੰ ਗੱਲ ਆਖੀ ਤੇ ਤੈਨੂੰ ਬਲ ਮਿਲ ਗਿਆ ਕਿ ਮੇਰਾ ਕੋਈ ਹੈਗਾ ਲੁਧਿਆਣੇ ਦੇ ਵਿੱਚ।
ਹਾਂ ਵੀ ਆ
ਹੁਣ ਮੈਨੂੰ ਵੇਖ ਕੇ ਬੜਿਆਂ ਜਣਿਆਂ ਨੂੰ ਹੌਂਸਲੇ ਆ। ਹੁਣ ਕੱਲ ਵੀ ਮੈਨੂੰ ਉੱਥੇ ਭੈਣ ਮਿਲੀ ਤੇ ਉਹਦੇ ਘਰ ਵਾਲੇ ਦੀ ਕਿਡਨੀ ਖਰਾਬ ਹਨਾ, ਮਿਲਦੇ ਹੀ ਨਹੀਂ ਪਤਾ ਆ। ਤੇ ਸਾਡਾ ਬੜਾ ਵਧੀਆ ਪਰਮਾਤਮਾ ਨੇ ਚੱਲ ਸਾਨੂੰ ਹੁਣ ਵੀ ਸਾਡਾ ਬਲੱਡ ਗਰੁੱਪ ਸੇਮ ਆ। ਭਾਜੀ ਨੂੰ ਪੁੱਛੋ, ਭਾਜੀ ਇਹ ਜਿਹੜਾ ਲੀਗਲ ਫਾਈਲ ਬਣਾਉਣ ਵਾਲਾ ਸੀਗਾ ਨਾ, ਉਹਦਾ ਵੀ ਨਹੀਂ ਸੀਗਾ, ਮਤਲਬ ਉਹ ਉੱਥੇ ਅਫਸਰ ਲੱਗਾ ਵਾ, ਸਾਰਿਆਂ ਦੀਆਂ ਫਾਈਲਾਂ ਬਣਾ ਕੇ ਦੇਣ ਡਿਆ ਵਾ। ਤੇ ਗੱਲ ਹੋਣ ਡਈ ਸੀਗੀ ਵੀ ਹਨਾ ਸਾਡਾ ਬਲੱਡ ਗਰੁੱਪ ਜਿਹੜਾ ਸੇਮ ਆ, ਚਲੋ ਅਸੀਂ ਘਰ ਦੇ ਵਿੱਚੋਂ ਨਿਕਲ ਆਏ ਆ, ਇਲੀਗਲ ਤੇ ਕੋਈ ਦੇ ਵੀ ਨਹੀਂ ਸਕਦਾ। ਤੇ ਭਾਜੀ ਨੂੰ ਪੁੱਛੋ ਵੀ ਉਹ ਲੀਗਲ ਫਾਈਲ ਜਿਹੜਾ ਸਾਨੂੰ ਬਣਾਉਣ ਡਏ ਸੀ ਨਾ, ਉਹ ਸਰ ਕਹਿੰਦਾ ਵੀ ਮੈਂ ਮਤਲਬ ਖੁਦ ਦੋਵੇਂ ਚੀਜ਼ਾਂ ਵਾ ਲਿਵਰ ਵੀ ਤੇ ਕਿਡਨੀ ਦਾ ਵੀ ਡਿਪਾਰਟਮੈਂਟ ਵੀ ਮੇਰੇ ਕੋਲ ਹੀ ਆ ਹਨਾ ਸਾਰਾ ਪ੍ਰੋਸੈਸ।
ਆ ਇੱਥੇ ਆ ਜਾ। ਲੈ ਮੈਨੂੰ ਫੜਾ ਦੇ ਉਰੇ। ਆਹ ਕੰਡੇ ਹੀ ਉਹ ਵਿੱਚ।
ਪਰ ਵੀ ਮੇਰੀ ਉਹਦੀ ਹਨਾ ਵਾਈਫ ਨੂੰ ਵਿਚਾਰੀ ਨੂੰ ਕਿਡਨੀਆਂ ਦੀ ਪ੍ਰੋਬਲਮ ਸੀਗੀ, ਡਾਇਲਸਿਸ ਹੁੰਦਾ ਵਾ।
ਡਾਇਲਿਸਿਸ ਹੁੰਦਾ।
ਤੇ ਕਹਿੰਦਾ ਵੀ ਮੈਂ ਮਤਲਬ ਵੀ ਇੰਨਾ ਕੁ ਮਜਬੂਰ ਹੋ ਕੇ ਤੇ ਉਹ ਇਹ ਪਾਸੇ ਤੁਰਿਆ ਵਾ ਵੀ ਨਹੀਂ ਤੇ ਮੇਰੇ ਕੋਲ ਮਤਲਬ ਸਾਡੇ ਘਰ ਦੇ ਵਿੱਚ ਕਿਸੇ ਦਾ ਵੀ ਹੁੰਦਾ ਨਾ, ਵੀ ਰਲਦਾ ਹੁੰਦਾ। ਤੇ ਅਸੀਂ ਆਪੇ ਵੀ ਆਪਾਂ ਟਰਾਂਸਪਲਾਂਟ ਕਰਾਉਣਾ ਸੀਗਾ ਹਨਾ, ਕਿਡਨੀ ਟਰਾਂਸਪਲਾਂਟ ਕਰਾ ਲੈਣੀ ਸੀ ਵੀ ਐਡੇ ਲੰਮੇ ਚੱਕਰਾਂ 'ਚ ਪੈਣਾ ਹੀ ਨਹੀਂ ਸੀਗਾ। ਪਰ ਹਨਾ ਸਾਨੂੰ ਚੱਲ ਅਸੀਂ ਇਹ ਗੱਲੋਂ ਵੀ ਆਪਣੇ ਆਪ ਨੂੰ ਬੜਾ ਮਤਲਬ ਖੁਸ਼ਕਿਸਮਤ ਸਮਝਦੇ ਆ ਵੀ ਸਾਨੂੰ ਸਾਰਾ ਕੁਝ ਚਲੋ ਸਾਡੇ ਘਰੋਂ ਹੀ ਮਿਲ ਗਿਆ, ਨਹੀਂ ਤੇ ਤੁਹਾਨੂੰ ਪਤਾ ਵਾ ਵੀ ਕਿੱਥੋਂ ਲੈਣਾ ਹੁੰਦਾ ਵਾ।
ਬੜਾ ਔਖਾ ਵਾ, ਜਿੰਨੇ ਮਰਜ਼ੀ ਪੈਸੇ ਲੈ ਕੇ।
ਉਹਦੇ ਲਈ ਵੀ ਕੋਈ ਰਿਸ਼ਤਾ ਹੋਣਾ ਚਾਹੀਦਾ, ਕਾਗਜ਼ ਪੱਤਰਾਂ ਦੇ ਵਿੱਚ ਆਪਾਂ ਸ਼ੋਅ ਕਰ ਸਕੀਏ। ਨਹੀਂ ਤੇ ਫਿਰ ਇਦਾਂ ਤੇ ਕੋਈ ਵੀ ਕਿਸੇ ਨੂੰ ਮਾਰੂਗਾ, ਗਰੀਬ ਨੂੰ ਮਾਰੂਗਾ ਤੇ ਉਹਦਾ ਲੀਵਰ ਲੈ ਲੂਗਾ, ਕਿਡਨੀ ਲੈ ਲੂਗਾ, ਇਦਾਂ ਦਾ ਕੋਈ ਨਹੀਂ ਆ।
ਲੰਮਾ ਪ੍ਰੋਸੈਸ ਵਾ।
ਪਰ ਸਭ ਤੋਂ ਵੱਡੀ ਗੱਲ ਆ, ਪ੍ਰਮਾਤਮਾ ਇਹੋ ਜਿਹੀ ਬਿਮਾਰੀ ਕਿਸੇ ਨੂੰ ਲਾਏ ਨਾ, ਲਾਵੇ ਨਾ, ਤੇ ਨਾ ਇਹੋ ਜਿਹਾ ਰਾਹ ਕੋਈ ਨੂੰ ਪਾਏ।
ਪਰ ਇਹਦਾ ਕੋਈ ਪਤਾ ਹੀ ਨਹੀਂ ਆ ਬਿਮਾਰੀ ਦਾ ਵੀ ਜਦੋਂ ਨੂੰ ਅਸੀਂ ਟੈਸਟ ਕਰਵਾਈਦੇ ਨਾ, ਉਦੋਂ ਨੂੰ ਕੰਮ ਜਿਹੜਾ ਹੱਥੋਂ ਨਿਕਲ ਗਿਆ ਹੁੰਦਾ ਵਾ।
ਹੁੰਦਾ ਇਹ ਦੇਹ ਤੇ ਪੋਚਾ ਹੀ ਆ।
ਹੁਣ ਆ ਜਨਾਨੀਆਂ ਵਾ, ਸਾਨੂੰ ਕਿੰਨੀਆਂ ਪ੍ਰੋਬਲਮਾਂ ਹੁੰਦੀਆਂ, ਅਸੀਂ ਕਦੀ ਕਰਾਏ ਟੈਸਟ? ਨਹੀਂ, ਘਰੋਂ ਕੰਮ ਹੀ ਨਹੀਂ ਮੁੱਕਦਾ।
ਕਰਾ ਲੈਨੇ ਆ, ਕੋਈ ਨਹੀਂ, ਕਰਾ ਲੈਨੇ ਆ।
ਤੇ ਉੱਥੇ ਲੈਣਾਂ ਲੱਗੀਆਂ ਲੀਵਰ ਡਿਪਾਰਟਮੈਂਟ ਚੈੱਕ ਕਰਾਉਣ ਵਾਲੇ, ਟ੍ਰਾਂਸਪਲਾਂਟ ਵਾਲਿਆਂ ਦੀਆਂ ਰੋਜ਼।
ਰੱਖਦੇ, ਰੱਖਦੇ,
ਹੁਣ ਕਿੰਨੀ ਦੁਨੀਆ ਦੁਖੀ ਆ, ਦੁਨੀਆ ਦੁਖੀ ਵੀ ਬੜੀ ਆ।
ਬਹੁਤ ਜ਼ਿਆਦਾ ਦੁਖੀ ਆ।
ਰੱਖਦੇ, ਰੱਖਦੇ, ਰੱਖਦੇ।
ਜਿਨ੍ਹਾਂ ਦੇ ਮਤਲਬ ਬਲੱਡ ਗਰੁੱਪ ਨਹੀਂ ਸੇਮ ਹੈਗੇ, ਉਹਨਾਂ ਕੋਲ ਭਾਵੇਂ ਲੱਖਾਂ ਰੁਪਈਏ ਪਏ ਰਹਿਣ, ਕਰੋੜਾਂ ਪਏ ਰਹਿਣ, ਉਹ ਕੀ ਕਰ ਲੈਣਗੇ?
ਨਹੀਂ ਰਲ ਸਕਦਾ।
ਉੱਥੇ ਪੈਸਾ ਨਹੀਂ ਕੰਮ ਆਉਂਦਾ।
ਇਹ ਤੇ ਹੈ ਹੀ ਆ।
ਇਹ ਕਿ ਭਰਾ ਸਾਰੇ ਦੁਆਵਾਂ ਕਰਿਓ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਿਓ ਬਸ।
ਬਸ ਇਹੋ ਹੀ ਅਸੀਂ ਆਪ ਆਨੇ ਆ ਵੀ ਪੈਸਾ ਨਹੀਂ ਕਿਸੇ ਕੋਲ ਮੰਗਦੇ ਤੇ ਪਰ ਇਹ ਵੀ ਅਰਦਾਸ ਬੇਨਤੀਆਂ ਜ਼ਰੂਰ ਕਰੀ ਜਾਇਓ।
ਆ ਗੁਰੂ ਅੱਗੇ ਅਰਦਾਸਾਂ ਬਸ।
ਐਵੇਂ ਨਾ ਡਰੀ ਜਾਓ ਵੀ ਸਾਡੇ ਕੋਲ ਮੰਗਣੇ।
ਨਹੀਂ, ਨਹੀਂ, ਪੈਸੇ ਕਿਸੇ ਕੋਲ ਮੰਗਣੇ ਕੋਈ ਨਹੀਂ।
ਤੇ ਜਿਹੜੇ ਵੀ ਭੈਣ ਭਰਾ ਕੋ ਆਪਾਂ
ਗੱਲ ਇਹ ਆ ਵੀ ਅਸੀਂ ਜ਼ਮੀਨ ਜਾਇਦਾਦ ਵਾਲੇ ਆ, ਜ਼ਮੀਨਾਂ ਵਾਲੇ ਆ, ਅਸੀਂ ਆਪਣੀ ਜ਼ਮੀਨ ਵੀ ਵੇਚ ਲਾਂਗੇ।
ਮੈਂ ਤਾਂ ਉਹ ਗੱਲ ਕੀਤੀ ਆ
ਵੀ ਜ਼ਮੀਰ ਨਾ ਮਰੇ ਸਾਡਾ, ਹਾਂ, ਵੀ ਜ਼ਮੀਰ ਸਾਡਾ ਰੱਬ ਰੱਖੇ ਤੇ ਹਾਂ, ਅਸੀਂ ਮਤਲਬ ਭੀਖ ਮੰਗਾਂਗੇ, ਉਹ ਰੱਬ ਦੇ ਦਰ ਤੋਂ ਮੰਗਦੇ ਆ।
ਤੇ ਬਾਕੀ ਬੜੇ ਯਾਰ ਦੋਸਤ ਰਿਸ਼ਤੇਦਾਰ ਸਾਰੇ ਨਾਲ ਖੜੇ ਆ, ਸਾਰੇ ਟੋਟਲੀ।
ਵੀ ਸਾਨੂੰ ਜਿਹੜੀ ਆ ਉਮਰ
ਸਾਰਿਆਂ ਦਾ ਹੀ ਧੰਨਵਾਦ, ਸਾਰਿਆਂ ਦਾ ਹੀ ਧੰਨਵਾਦ।
ਬੰਦਾ ਜਿਹੜਾ ਨਾ ਦੁੱਖ ਨਹੀਂ ਤੋੜ ਕੇ ਲਾਹ ਸਕਦਾ ਕਿਸੇ ਦਾ, ਉਦਾਂ ਹਰ ਵੇਲੇ ਹਾਜ਼ਰ ਵਾ। ਇਹ ਮਹਾਰਾਜ ਨੇ ਪਾਇਆ, ਉਹਨੇ ਹੀ ਤੋੜਨਾ ਵਾ ਦੁੱਖ, ਉਹਨੇ ਖੰਡਣਾ।
ਗੁਰਦੁਆਰੇ ਇੱਧਰ ਆ ਜਾ।
ਜਿਨ੍ਹਾਂ ਨੂੰ ਲੋੜ ਹੋਗੀ ਉੱਥੇ ਜ਼ਰੂਰ ਦਿਓ।
ਪਰ ਇਹ ਹੈ ਕਿ ਹਾਂ, ਅਸੀਂ ਨਾ ਮੰਗਤੇ ਜ਼ਰੂਰ ਆ, ਪਰ ਅਸੀਂ ਗੁਰੂ ਘਰ ਦੇ ਮੰਗਤੇ ਆ, ਅਸੀਂ ਕਿਸੇ ਇਨਸਾਨ ਤੋਂ ਨਹੀਂ ਮੰਗਦੇ।
ਜੇ ਅਸੀਂ ਮੋਹਾਲੀ ਵੀ ਰਹੇ ਸੀਗੇ ਨਾ, ਤੇ ਅਸੀਂ ਉਹ ਮਹਾਰਾਜ ਤੋਂ ਮੰਗਦੇ ਰਹੇ ਆ ਰੋਜ਼, ਉਹਦੇ ਦਰ ਤੇ ਭੀਖ ਵੀ ਮੰਗੀ ਜਾ ਕੇ ਹਨਾ, ਸਾਰਾ ਕੁਝ।
ਗੁਰੂ ਘਰ ਜਾ ਕੇ ਰੋ ਕਰਾਓ, ਜੋ ਮਰਜ਼ੀ ਕਰੋ।
ਤੇ ਇਹ ਆ ਵੀ ਮੈਂ
ਕਹਿਣਾ ਵੀ ਨਹੀਂ ਨਾ ਹੈਗਾ।
ਨਹੀਂ ਕਹਿਣਾ ਉਹਨੇ ਤਾਂ ਫਿਰ ਚੁੱਪ ਕਰਾਉਣਾ, ਹੌਸਲਾ ਦੇਣਾ। ਉਹਨੇ ਸੂਲ ਵੀ ਕਰਨਾ ਵਾ, ਦੁੱਖ ਜਿਹੜਾ ਕਿੰਨਾ ਵੱਡਾ ਨਾ, ਉਹ ਛੋਟਾ ਕਰਕੇ ਵੀ ਖੰਡ ਦੇਣਾ ਸਭ
ਤੇ ਮੈਂ ਦੀਦੀ ਨੂੰ ਵੀ ਦੱਸਦੀ ਹੁੰਦੀ ਆ ਵੀ ਮੈਂ ਮਤਲਬ ਸਾਰੇ ਜਣੇ ਸੋਚਦੇ ਮਨਪ੍ਰੀਤ ਬੜੀ ਹਿੰਮਤ ਨਾਲ ਤੁਰੀ ਫਿਰਦੀ, ਹਿੰਮਤ ਨਹੀਂ ਹੈਗੀ, ਮੈਂ ਟੁੱਟੀ ਅੰਦਰੋਂ, ਪਰ ਇਹ ਵੀ ਲੋਕਾਂ ਸਾਹਮਣੇ ਮੇਰੇ ਕੋਲ ਜਿੱਦਾਂ ਮਤਲਬ ਹਰ ਕੋਈ ਰੋ ਲੈਂਦਾ ਨਾ, ਸਭ ਤੋਂ ਔਖਾ ਕੰਮ ਮੈਨੂੰ ਜਿਹੜਾ ਨਾ ਨਾਟਕ ਦੀ ਦੁਨੀਆ ਦੇ ਵਿੱਚ ਵੀ ਰੋਣਾ ਹੀ ਲੱਗਦਾ ਵਾ। ਤੁਹਾਨੂੰ ਮੈਂ ਕਹਿੰਦੀ ਹੁੰਦੀ ਨਾ, ਹਾਏ ਪੰਗਾ ਖਾਨਾ ਮੇਰਾ ਜਿਹੜਾ ਉਹ ਰੋਣ ਵਾਲਾ ਆ ਗਿਆ।
ਕਿੱਦਾਂ ਸੀਨ ਕਰੂੰਗੀ ਮੈਂ?
ਪਹਿਲਾਂ ਹੀ ਮੇਰੇ ਕੋਲ ਰੋਇਆ ਨਹੀਂ ਜਾਂਦਾ ਦੁਨੀਆ ਵੀ ਸਾਹਮਣੇ। ਬਸ ਮੈਂ ਆਪਣੇ ਘਰਦਿਆਂ ਸਾਹਮਣੇ, ਦੀਦੀ ਸਾਹਮਣੇ, ਆਪਣੀ ਨਨਾਣ ਸਾਹਮਣੇ ਜਾਂ ਇਹ ਭਾਜੀ ਹੁਣੀ ਇਹਨਾਂ ਦੇ ਸਾਹਮਣੇ ਜਾਂ ਆਪਣੇ ਪੇਕਿਆਂ ਸਾਹਮਣੇ, ਇਹਨਾਂ ਤੋਂ ਇਲਾਵਾ ਕਦੀ ਨਹੀਂ ਰੋਈ। ਤੇ ਜੇ ਮੈਨੂੰ ਘਰ ਦੇ ਵਿੱਚ ਕਿੰਨੀ ਵੀ ਵੱਡੀ ਪ੍ਰੋਬਲਮ ਹੋਵੇ ਨਾ, ਮੈਂ ਕਦੀ ਆਪਣੇ ਪੇਕਿਆਂ ਤੱਕ ਜਾ ਕੇ ਨਹੀਂ ਰੋਈ। ਕਦੀ ਮੈਂ ਕਿਹਾ ਹੀ ਨਹੀਂ ਉਹਨਾਂ ਨੂੰ ਵੀ ਮੈਂ ਦੁਖੀ ਆ ਜਾਂ ਕੋਈ ਆ, ਹਨਾ।
ਮੈਨੂੰ ਪਰੇਸ਼ਾਨੀ ਆ
ਤੇ ਪ੍ਰਮਾਤਮਾ ਨੇ ਇੰਨਾ ਕੁ ਹੌਸਲਾ ਦਿੱਤਾ ਸੀ ਵੀ ਉਹ ਮਾੜੇ ਮੋਟੇ ਜਿਹੜੇ ਦੁੱਖ ਸੀ ਉਹਨਾਂ ਨੂੰ ਕੋਈ ਬੰਦਾ ਸਮਝਦਾ ਹੀ ਵੀ ਆਪਣੇ ਘਰ ਅਸੀਂ
ਕੋਈ ਨਹੀਂ, ਹੁਣ ਵੀ ਸਾਰਾ ਕੁਝ ਬਾਬੇ ਨੇ ਸਹੀ
ਬਾਬੇ ਦੀਪ ਸਿੰਘ ਨੇ, ਗੁਰੂ ਬਾਬਾ ਨੇ ਕਿਰਪਾ ਕਰਨੀ ਆ।
ਸਾਰੇ ਰਲ ਕੇ ਰਹੀਦਾ ਸੀਗਾ, ਆਪਾਂ ਨੂੰ ਨਹੀਂ ਐਡਾ ਕੋਈ ਤੰਗੀ ਆਈ ਨਹੀਂ ਸੀਗੀ ਵੀ ਐਵੇਂ ਕਹੀ ਜਾਣਾ।
ਮਾਲਕ ਹੁਣ ਵੀ ਬਲ ਬਖਸ਼ੇ, ਤਗੜੀ ਹੋ ਤੂੰ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਨਹੀਂ, ਟੈਨਸ਼ਨ ਨਹੀਂ ਕੋਈ ਵੀ ਹੈਗੀ। ਮੈਂ ਉਹਨੂੰ ਅੱਗੋਂ ਰਿਪਲਾਈ ਕਰਕੇ, ਪਰ ਮਨ ਤੇ ਨਹੀਂ ਪਰ ਫੇਰ ਵੀ ਹੋ ਜਾਂਦਾ ਹਨਾ ਵੀ ਤੂੰ ਮੈਨੂੰ ਦਿੱਤਾ ਨਹੀਂ, ਲਿਆ ਨਹੀਂ, ਨਾ ਤੂੰ ਮੈਨੂੰ ਜਾਣੇ ਹਨਾ, ਨਾ ਪਛਾਣੇ, ਤੇ ਮਤਲਬ ਐਡਾ ਵੱਡਾ
ਉਹ ਗੁੱਸਾ ਹੋ ਜਾਂਦਾ, ਦੁੱਖ ਜਿਹਾ ਹੁੰਦਾ। ਜੇ ਆਪਾਂ ਕਿਸੇ ਨੂੰ ਚੰਗੀ ਗੱਲ ਨਹੀਂ ਨਾ ਕਰਦੇ, ਅਸੀਂ ਮਾੜੀ ਵੀ ਨਾ ਕਰੀਏ। ਇਹ ਗੱਲ ਆ ਮੇਨ ਆਈਡੀਆ ਸਭ ਤੋਂ। ਚਲੋ ਕੋਈ ਨਹੀਂ।
ਨਾਲੇ ਹੁਣ ਕੀ ਦੁਖੀ
ਹਾਂ, ਦਿਖਾਉਣਾ ਨਹੀਂ ਚਾਹੀਦਾ। ਵਾਹਿਗੁਰੂ ਜੀ। ਚਲੋ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਆਪਾਂ ਜਾਈਏ ਹੁਣ।
ਬਾਕੀ ਭੀਖ ਜ਼ਰੂਰ ਮੰਗਦੇ ਆ, ਉਹ ਰੱਬ ਦੇ ਦਰ ਤੋਂ ਮੰਗਦੇ ਆ, ਤੁਹਾਡੇ ਕੋਲ ਨਹੀਂ ਭਰਾਵਾ ਮੰਗਦੇ।
ਉਹ ਤਾਂ ਹੀ ਮੰਗਦੇ ਵੀ ਰਹਿਣਾ ਵਾ, ਸਾਰੀ ਉਮਰ ਮੰਗਣਾ।